ਕਾਂਗਰਸ ਪਾਰਟੀ ਨੇ ਬਹੁਤ ਚੰਗਾ ਕੈਂਡੀਡੇਟ ਇੱਥੇ ਕਰਨ ਬੁਰਜੀ ਨੂੰ ਕਾਂਗਰਸ ਹਾਈਕਮਾਨ ਨੇ ਟਿਕਟ ਦੇ ਕੇ ਇਸ ਕੰਸਟੀਚੁਐਂਸੀ ਦੀ ਸੇਵਾ ਵਾਸਤੇ ਭੇਜਿਆ, ਤਾਂ ਕਾਂਗਰਸ ਪਾਰਟੀ ਦਾ ਵਰਕਰ ਸਾਰੇ ਲੀਡਰਸ ਇਹ ਇਲੈਕਸ਼ਨ ਜਿਹੜੇ ਨੇ ਲੜਨ ਲਈ ਇੱਥੇ ਬੈਠੇ ਨੇ। ਤਰਨ ਤਾਰਨ।
ਇਹ ਲੇਟ ਨਹੀਂ ਉਮੀਦਵਾਰ ਨੂੰ ਤੁਸੀਂ ਪੇਸ਼, ਸਾਰੀਆਂ ਪਾਰਟੀਆਂ ਦੇ ਆ ਚੁੱਕੇ ਸੀ।
ਨਹੀਂ ਨਹੀਂ, ਕੋਈ ਲੇਟ ਵਾਲੀ ਗੱਲ ਨਹੀਂ, ਅਸੀਂ ਸਭ ਤੋਂ ਪਹਿਲਾਂ ਕਾਗਜ਼ ਇਹੀ ਭਰਤੇ ਨੇ ਜੀ। ਨੋਮੀਨੇਸ਼ਨ ਪਹਿਲੋਂ ਕਾਂਗਰਸ ਪਾਰਟੀ ਨੇ ਕੀਤੀ ਆ, ਕੋਈ ਲੇਟ ਵਾਲੀ ਗੱਲ ਨਹੀਂ, ਹਜੇ ਤਾਂ ਇਲੈਕਸ਼ਨ ਸਟਾਰਟ ਹੀ ਹੋਇਆ।
ਸਰ, ਕਿਹੜੀਆਂ ਨੀਤੀਆਂ ਨੇ ਜੋ ਤੁਹਾਡੇ ਉਮੀਦਵਾਰ ਲੋਕਾਂ ਦੇ ਵਿੱਚ ਲੈ ਕੇ ਗਏ?
ਵੇਖੋ, ਕਾਂਗਰਸ ਪਾਰਟੀ ਦਾ ਤੁਹਾਨੂੰ ਪਤਾ ਹੀ ਹੈ, ਸਭ ਤੋਂ ਪਹਿਲਾਂ ਤੇ ਕਾਂਗਰਸ ਪਾਰਟੀ ਸੈਕੂਲਰ ਸੋਚ ਵਾਲੀ ਪਾਰਟੀ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ, ਸਾਰੇ ਧਰਮਾਂ ਨੂੰ। ਸੋ ਕਾਂਗਰਸ ਪਾਰਟੀ ਦਾ ਹਮੇਸ਼ਾ ਇੱਕੋ ਏਜੰਡਾ ਰਿਹਾ, ਡਿਵੈਲਪਮੈਂਟ ਦਾ ਏਜੰਡਾ ਰਿਹਾ। ਸਭ ਤੋਂ ਵੱਡੀ ਗੱਲ ਅਮਨ ਤੇ ਸ਼ਾਂਤੀ ਦਾ ਏਜੰਡਾ, ਜਿਹੜਾ ਲਾਅ ਐਂਡ ਆਰਡਰ ਦਾ ਏਜੰਡਾ। ਜਿੰਨਾ ਚਿਰ ਲਾਅ ਐਂਡ ਆਰਡਰ ਠੀਕ ਨਹੀਂ ਪੰਜਾਬ ਦਾ, ਓਨਾ ਚਿਰ ਕੋਈ ਬਿਜ਼ਨਸ ਨਹੀਂ। ਸੋ ਇਸ ਕਰਕੇ ਕਾਂਗਰਸ ਪਾਰਟੀ ਪਹਿਲਾ ਹੀ ਜਿਹੜਾ ਕਾਂਗਰਸ ਪਾਰਟੀ ਦਾ ਇੱਕੋ ਹੀ ਕੰਮ ਆ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਬਹਾਲ ਰੱਖਣਾ।
ਸਰ, ਡੀਆਈਜੀ ਸਾਹਿਬ ਜਿਸ ਤਰ੍ਹਾਂ ਤੁਹਾਨੂੰ
ਉਹ ਹੁਣ ਤੇ ਕੰਸਟੀਚੁਐਂਸੀ ਦੀ ਗੱਲ ਆ, ਇਹ ਤੇ ਰੋਪੜ ਦਾ ਕੇਸ ਆ ਜੀ, ਇਹਦੀ ਹੁਣ ਇਨਕੁਆਇਰੀ ਸੀਬੀਆਈ ਕੋ ਕੇਸ ਆ ਜੀ, ਇਹ ਤੇ ਹੁਣ ਜੋ ਸੱਚਾਈ ਆ ਉਹ ਸਾਹਮਣੇ ਨਿਕਲੇਗੀ। ਸੋ ਮੈਂ ਸਮਝਦਾ ਕਿ ਇਹੋ ਜਿਹੇ ਕੰਮ ਜਿਹੜੇ ਨੇ ਉਹ ਹੋਣੇ ਨਹੀਂ ਚਾਹੀਦੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਹੀ ਨਾਅਰਾ ਸੀ ਕਿ ਅਸੀਂ ਪੰਜਾਬ ਚੋਂ ਰਿਸ਼ਵਤ ਜਿਹੜੀ ਆ ਉਹ ਖਤਮ ਕਰਨੀ ਆ। ਹੁਣ ਤੁਸੀਂ ਆਪ ਹੀ ਵੇਖ ਲਓ ਕੀ ਹੋ ਰਿਹਾ ਪੰਜਾਬ 'ਚ।
ਸਰ, ਤਰਨ ਤਾਰਨ।
ਸਾਡੀ ਕਾਂਗਰਸ ਸਰਕਾਰ ਸੀ ਜਿਸ ਵੇਲੇ ਪੰਜਾਬ 'ਚ, ਇਹਦੇ ਨਾਲ ਪਹਿਲੋਂ ਉਸ ਵੇਲੇ ਕਾਂਗਰਸ ਪਾਰਟੀ ਨੇ ਕਿਹਾ ਸੀ ਕਿ ਅਸੀਂ ਨਸ਼ਾ ਮੁਕਤ ਪੰਜਾਬ ਕਰਨਾ। ਕਿੰਨਾ ਫਰਕ ਪਿਆ ਜੀ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ। ਹੁਣ ਦੇ ਹਾਲਾਤ ਵੇਖ ਲਓ, ਜਿਹੜੇ ਆਂਹਦੇ ਸੀ ਵੀ ਨਸ਼ਾ ਅਸੀਂ ਟੋਟਲੀ ਖਤਮ ਕਰ ਦੇਣਾ ਪੰਜਾਬ 'ਚ, ਅੱਜ ਹਾਲਾਤ ਵੇਖ ਲਓ ਕੀ ਹਾਲਾਤ ਨੇ।
ਅੱਜ ਹਲਕੇ ਦੇ ਲੋਕਾਂ
ਵੇਖੋ, ਅਰੋੜਾ ਜੀ ਸਾਡੇ ਯੂਥ ਦੇ ਲੀਡਰ ਵੀ ਨੇ, ਸੋ ਬੜੇ ਹਿੰਮਤੀ ਨੇ, ਇਹਨਾਂ ਦੇ ਘਰ ਅੱਜ ਮੀਟਿੰਗ ਕੀਤੀ ਆ। ਸੋ ਮੈਂ ਤੇ ਇਹੋ ਹੀ ਰਿਕੁਐਸਟ ਕਰਦਾ ਆ ਕਿ ਕਾਂਗਰਸ ਪਾਰਟੀ ਦਾ ਸਾਰੇ ਸਾਥ ਦਿਓ।
ਜੇ ਪੰਜਾਬ ਤੇ ਅਮਨ ਤੇ ਸ਼ਾਂਤੀ ਚਾਹੁੰਦੇ ਆ, ਜੇ ਪੰਜਾਬ 'ਚ ਵਪਾਰ ਨੂੰ ਅੱਗੇ ਲੈ ਕੇ ਜਾਣਾ, ਸਤਾਈ 'ਚ ਸਾਡੀਆਂ ਮੇਨ ਇਲੈਕਸ਼ਨਾਂ, ਜਨਰਲ ਇਲੈਕਸ਼ਨਾਂ ਜਿਹੜੀਆਂ ਹੋਣੀਆਂ ਨੇ, ਇਹ ਮੋਢਿਆ, ਇਹ ਜਿਹੜੀ ਬਾਈ ਇਲੈਕਸ਼ਨ ਹੈ ਉਹਦਾ ਮੋਢਿਆ। ਇਸ ਕਰਕੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰ ਰਹੇ ਆ ਕਿ ਕਾਂਗਰਸ ਪਾਰਟੀ ਦਾ ਸਾਥ ਦਿਓ। ਆਉਣ ਵਾਲੀਆਂ ਸਤਾਈ ਦੀਆਂ ਇਲੈਕਸ਼ਨਾਂ 'ਚ ਇਹਦਾ ਬਹੁਤ ਵੱਡਾ ਅਸਰ ਜਾਣਾ। ਸੋ ਸਤਾਈ ਦੀਆਂ ਇਲੈਕਸ਼ਨਾਂ ਕਾਂਗਰਸ ਪਾਰਟੀ ਜਿੱਤੇਗੀ, ਪੰਜਾਬ ਦੇ ਹਾਲਾਤ ਠੀਕ ਹੋਣਗੇ, ਪੰਜਾਬ ਦਾ ਬਿਜ਼ਨਸ ਠੀਕ ਹੋਏਗਾ। ਸੋ ਇਸ ਕਰਕੇ ਅਸੀਂ ਸਾਰੇ ਰਿਕੁਐਸਟ ਕਰ ਰਹੇ ਹਾਂ।
ਸਰ, ਇੱਕ ਚੀਜ਼ ਹੋਰ ਹੈ ਵੀ ਇਹ
ਲਿਆ ਇਹ ਆ ਬਾਈ ਇਲੈਕਸ਼ਨ।
ਹਾਂਜੀ ਹਾਂਜੀ ਸੈਮੀ
ਬਾਈ ਇਲੈਕਸ਼ਨ ਜਦੋਂ ਪੰਜਾਬ 'ਚ ਕਿਤੇ ਵੀ ਹੁੰਦੀ ਆ, ਉਦੋਂ ਸਾਰੀਆਂ ਪਾਰਟੀਆਂ ਆਪਣਾ ਸਟੇਟ ਲੈਵਲ ਦਾ ਜ਼ੋਰ ਲਾਉਂਦੀਆਂ ਨੇ। ਸੋ ਇਸ ਕਰਕੇ ਬਾਈ ਇਲੈਕਸ਼ਨ ਆ, ਕਾਂਗਰਸ ਪਾਰਟੀ ਦਾ ਸਾਰੀ ਲੀਡਰਸ਼ਿਪ ਕਾਂਗਰਸ ਪਾਰਟੀ ਦੀ ਤਰਨਤਾਰਨ ਰਹੂਗੀ। ਸੋ ਸਾਡੇ ਹਾਈ ਕਮਾਂਡ ਦੇ ਆਦੇਸ਼ ਨੇ। ਵੈਸੇ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜ਼ੋਰ ਲਾ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਈਏ। ਸੋ ਤਾਂ ਹੀ ਕੈਂਡੀਡੇਟ ਜਿੱਤੇਗਾ ਜੇ ਅਸੀਂ ਸਾਰੇ ਇਕੱਠੇ ਹੋ ਕੇ ਜ਼ੋਰ ਲਾਵਾਂਗੇ। ਵੇਖ ਲਓ, ਸਾਰੇ ਇਕੱਠੇ ਨੇ, ਕਾਂਗਰਸ 'ਚ ਕੋਈ ਲੜਾਈ ਨਹੀਂ, ਕੋਈ ਧੜੇਬੰਦੀ ਨਹੀਂ, ਸਾਰੀ ਕਾਂਗਰਸ ਇਕੱਠੀ ਆ ਬਾਈ ਇਲੈਕਸ਼ਨ ਜਿੱਤਣ ਲਈ।
ਸਰ, ਇਹ ਆਖਰੀ ਸਵਾਲ, ਕਿੰਨੀ ਲੀਡ ਦੇ ਵਿੱਚ ਆਪਣੀ ਜਿਹੜੀ ਹੈ ਜਿੱਤ ਹੋ ਸਕਦੀ?
ਵੇਖੋ, ਕਾਂਗਰਸ ਪਾਰਟੀ ਜਿੱਤੂਗੀ ਜ਼ਰੂਰ। ਲੀਡ ਬਾਰੇ ਅਜੇ ਜਿਹੜਾ ਮੈਂ ਤੁਹਾਨੂੰ ਕਲੀਅਰ ਨਹੀਂ ਕਰ ਸਕਦਾ, ਕਿਉਂਕਿ ਅਜੇ ਇਲੈਕਸ਼ਨ ਸਟਾਰਟ ਹੀ ਹੋਈ ਆ। ਥੋੜਾ ਜਿਹਾ ਹਫਤਾ ਦਸ ਦਿਨ ਖਲੋ ਜਾਓ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿਆਂਗੇ ਕਿ ਕਿੰਨੀ ਕੁ ਲੀਡ ਨਾਲ ਕਾਂਗਰਸ ਪਾਰਟੀ ਜਿੱਤੂਗੀ। ਜਿੱਤੂਗੀ ਕਾਂਗਰਸ ਪਾਰਟੀ। ਲੋਕਾਂ ਨੇ ਮਨ ਬਣਾਇਆ, ਲੋਕਾਂ ਨੂੰ ਅਮਨ ਤੇ ਸ਼ਾਂਤੀ ਚਾਹੀਦੀ ਆ ਪੰਜਾਬ। ਅਮਨ ਤੇ ਸ਼ਾਂਤੀ ਤਾਂ ਹੀ ਆ ਸਕਦੀ ਹੈ ਜੇ ਕਾਂਗਰਸ ਅੱਗੇ ਆਏਗੀ।